ਮੰਗ ਵੀ ਵੱਡੀ ਹੈ, ਪਰ ਮੰਗ ਜ਼ਰੂਰੀ ਹੈ। ਤਾਂ ਉਹਦੇ ਤੇ SKM ਕੀ ਫਿਰ ਮੰਗ ਵੱਡੀ ਕਰਕੇ ਉਹ ਲੜਾਈ ਨੂੰ ਸ਼ੁਰੂ ਨਹੀਂ ਕਰਨਾ ਚਾਹੁੰਦਾ? ਜੇ ਮੰਗ ਵੱਡੀ ਹੈ ਤੇ SKM ਉਸ ਲੜਾਈ ਤੋਂ ਟਾਲਾ ਵੱਟਣਾ ਚਾਹੁੰਦਾ ਹੈ, ਕੀ ਹੈ?
ਨਹੀਂ, ਇਸ ਤਰ੍ਹਾਂ ਨਹੀਂ ਹੈ। ਲੜਾਈ ਜਦੋਂ ਦਿੱਲੀ ਮੋਰਚਾ ਸੀ, NSSO ਦਾ ਇਹ ਅੰਕੜਾ ਸੀ ਕਿ 77% ਕਿਸਾਨੀ ਨੂੰ MSP ਸ਼ਬਦ ਦਾ ਹੀ ਨਹੀਂ ਪਤਾ ਹੈਗਾ। ਜਿਹੜੇ ਮੁਲਕ ਦੀ ਮਤਲਬ 77% ਜਿਹੜੇ ਲੋਕਾਂ ਦਾ ਮਸਲਾ, ਉਹਦੇ 77% ਹਿੱਸੇ ਨੂੰ ਇਹ ਹੀ ਨਹੀਂ ਪਤਾ ਕਿ ਸਾਡਾ ਮਸਲਾ ਕੀ ਆ। ਜਿਵੇਂ ਸੰਤ ਰਾਮਦਾਸੀ ਨੇ ਕਿਹਾ ਸੀ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਤੰਗੀ ਆਪਣੀ ਤੰਗੀ ਨੂੰ ਨਹੀਂ ਸਮਝ ਰਹੇਗੇ, ਉਹਨਾਂ ਨੂੰ ਕਿਸੇ ਗੱਲ ਤੇ ਲਿਆਉਣਾ, ਉਹਨਾਂ ਨੂੰ ਚੇਤਨ ਕਰਨਾ, ਮਤਲਬ ਇਹ ਓਵਰਨਾਈਟ ਨਹੀਂ ਹੁੰਦਾਗਾ।
ਤੰਗੀਆਂ ਨੂੰ।
ਰਾਤੋਂ ਰਾਤ ਜਿਹੜੀਆਂ ਨੇ ਲਹਿਰਾਂ ਨਹੀਂ ਉਸਰਦੀਆਂ ਗੀਆਂ। ਲਹਿਰਾਂ ਉਸਾਰਨ ਲਈ ਬਹੁਤ ਜਿਹੜੀ ਖਪਾਈ ਕਰਨੀ ਪੈਂਦੀ ਹੈ, ਮਿਹਨਤ ਕਰਨੀ ਪੈਂਦੀ ਹੈਗੀ ਆ। ਔਰ ਉਹਦੇ ਵਾਸਤੇ ਸੰਯੁਕਤ ਕਿਸਾਨ ਮੋਰਚਾ, ਜਦੋਂ ਇਹ ਸ਼ੰਭੂ ਤੇ ਖਨੌਰੀ ਵਾਲਿਆਂ ਨੂੰ ਦਿੱਲੀ ਨਹੀਂ ਜਾਣ ਦਿੱਤਾ ਜਾ ਰਿਹਾ ਸੀ, 14 ਮਾਰਚ ਨੂੰ ਸੰਯੁਕਤ ਕਿਸਾਨ ਮੋਰਚਾ ਦਿੱਲੀ ਦੇ ਰਾਮਲੀਲਾ ਮੈਦਾਨ 'ਚ ਮਹਾਪੰਚਾਇਤ ਕਰਕੇ ਆਇਆ ਇਹਨਾਂ ਮੰਗਾਂ ਤੇ। ਇਹਨਾਂ ਮੰਗਾਂ ਤੇ 16 ਫਰਵਰੀ ਨੂੰ ਟ੍ਰੇਡ ਯੂਨੀਅਨ ਨਾਲ ਮਿਲ ਕੇ ਵੀ ਤਿੰਨ ਜਿਹੜੀ ਹੈਗੀ MSP guarantee ਕਾਨੂੰਨ ਬਣੇ ਔਰ ਨਾਲ ਜਿਹੜੇ ਲੇਬਰ ਕੋਡ ਨੇ ਉਹ ਖਤਮ ਹੋਣ। 16 ਫਰਵਰੀ ਨੂੰ ਐਡਾ ਵੱਡਾ ਭਾਰਤ ਬੰਦ ਸੀ ਜਿਹੜਾ ਸੀਗਾ ਕੀਤਾ ਔਰ ਮੋਦੀ ਸਰਕਾਰ ਨੂੰ ਜਿਹੜਾ ਸੀਗਾ ਉਹ ਹਰਾਉਣ ਦਾ ਸੱਦਾ ਦਿੱਤਾ। ਔਰ ਉਹਦੇ ਚੋਂ ਇਹ ਜਿਸ ਪੱਧਰ ਤੱਕ ਅਸੀਂ ਕਾਰਪੋਰੇਟ ਵਾਲੀ ਗੱਲ ਨੂੰ ਲਿਜਾ ਸਕੇ, ਜਿਸ ਤਰ੍ਹਾਂ ਅਸੀਂ ਇਹਨਾਂ ਦੀ ਜਿਹੜੀ ਹਿੰਦੂਤਵੀ ਰਾਜਨੀਤੀ, ਜਿਹੜੀ ਤੱਤ ਦੇ ਵਿੱਚ ਕਾਰਪੋਰੇਟ ਦੀ ਸੇਵਾ ਦੀ ਰਾਜਨੀਤੀ ਹੈਗੀ ਆ, ਉਹਦਾ ਰੂਪਕ ਪੱਖ ਜਿਹੜਾ ਹਿੰਦੂਤਵਾ ਵਾ, ਅਸੈਂਸ ਦੇ ਵਿੱਚ ਉਹ ਜਿਹੜੀ ਕਾਰਪੋਰੇਟ ਦੇ ਜਿਹੜੀ ਪੱਖ ਦੀ ਰਾਜਨੀਤੀ ਆ, ਪੇਂਡੂ ਹਿੱਸਿਆਂ ਚੋਂ ਭਾਜਪਾ ਨੂੰ ਜਿਹੜੀ ਹੈਗੀ ਆ ਨੁਕਸਾਨ ਹੋਇਆ, ਜਿਸ ਕਰਕੇ ਉਹ ਪੂਰੇ ਬਹੁਮਤ ਦੇ ਵਿੱਚ ਜਿਹੜੇ ਸੀਗੇ ਉਹ ਨਹੀਂ ਆ ਸਕੇਗੇ। ਤੋਂ ਇਹ ਲੜਾਈ ਜਿਹੜੀ ਹੈਗੀ ਆ ਉਹ ਪੜਾਵਾਰ ਜਿਹੜੀ ਹੈਗੀ ਆ ਉਹ ਚੱਲਣੀ ਹੁੰਦੀ ਆ। ਜੇ ਆਪਾਂ ਇਤਿਹਾਸ ਦੀ ਗੱਲ ਕਰੀਏ, ਠੀਕ ਆ, ਖਾਲਸਾ ਪੰਥ ਦੀ ਸਾਜਨਾ ਕਿਸੇ ਪੜਾਅ ਤੇ ਜਾ ਕੇ ਹੋਈ ਨਾ। ਬਾਬਾ ਬੰਦਾ ਸਿੰਘ ਬਹਾਦਰ ਨੇ ਜ਼ਮੀਨ ਹਲ ਵਾਹਕ ਦੀ ਜਿਹੜੀ ਸੀ ਉਸ ਗੱਲ ਨੂੰ ਅਮਲੀ ਰੂਪ ਕਿਸੇ ਪੜਾਅ ਤੇ ਜਾ ਕੇ ਲਾਗੂ ਕਰਵਾਇਆ ਨਾ।
ਮਤਲਬ ਬਾਬਾ ਨਾਨਕ ਸਾਹਿਬ ਤੋਂ ਲੈ ਕੇ ਤੇ ਜਿਹੜਾ ਇੱਕ ਲੜਾਈ ਸ਼ੁਰੂ ਹੋਈ ਸੀ, ਉਹਨੂੰ ਪਹਿਲੇ 9 ਗੁਰੂ ਸਾਹਿਬਾਨਾਂ ਨੇ ਮਤਲਬ ਇੱਕ ਪੜਾਅ ਤੇ ਲੈ ਕੇ ਆਂਦਾ ਤੇ ਫਿਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹ ਉਸ ਪੜਾਅ ਤੋਂ ਅੱਗੇ ਖਾਲਸਾ ਪੰਥ ਦੀ ਸਥਾਪਨਾ ਕੀਤੀ।
ਬਿਲਕੁਲ, ਮੈਂ ਉਹ ਕਹਿ ਰਿਹਾ ਕਿ ਵੀ ਜਿਹੜੀ ਵੀ ਲੜਾਈ ਆ, ਕੋਈ ਵੀ ਅਸੀਂ ਆਪਣੇ ਇਤਿਹਾਸ ਦੀ ਕੋਈ ਵੀ ਉਦਾਹਰਨ ਚੱਕ ਲਈਏ, ਮੰਨ ਲਓ ਇਸ ਪਿੰਡ ਦੇ ਵਿੱਚ ਕੋਈ ਮਾੜੀ ਗੱਲ ਵਾਪਰ ਜਾਂਦੀ ਹੈਗੀ ਆ, ਕੋਈ ਹਮਲਾ ਹੋ ਜਾਂਦਾ ਇਸ ਤਰ੍ਹਾਂ ਦਾ, ਹਨਾ, ਕਿ ਕਿਸੇ ਮਾਮਲੇ ਤੇ ਲੋਕਾਂ ਨੂੰ ਚੇਤਨ ਕੀਤੇ ਬਿਨਾਂ ਐਂ ਹੀ ਸੱਦਾ ਦੇ ਦਾਂਗੇ ਆਪਾਂ? ਸਧਾਰਨ ਬੰਦਾ ਪਹਿਲਾਂ ਕੀ ਹੁੰਦਾ, ਉਹ ਤਾਂ ਪੁਲਿਸ ਵਾਲੇ ਨੂੰ ਵੇਖ ਕੇ ਹੀ ਡਰਦਾ। ਫਿਰ ਜਦੋਂ ਹੌਲੀ ਹੌਲੀ ਉਹਨੂੰ ਆਪਾਂ ਜਥੇਬੰਦੀ 'ਚ ਲਿਆਉਣੇ ਆ, ਉਹ ਧਰਨਿਆਂ ਮੁਜ਼ਾਹਰਿਆਂ 'ਚ ਲਿਆਂਦਾ, ਫਿਰ ਕਿਤੇ ਪੁਲਿਸ ਨਾਲ ਟਕਰਾਅ ਵੀ ਹੁੰਦਾ। ਉਹ ਜਿਹੜੇ ਲੋਕ ਨੇ ਸੰਘਰਸ਼ਾਂ 'ਚੋਂ ਸਹਿਜੇ ਸਹਿਜੇ ਐਦਾਂ ਸਿੱਖਦੇ ਆ, ਉਹਨਾਂ ਦੀ ਚੇਤਨਾ ਦਾ ਜਿਹੜਾ ਪੱਧਰ ਹੈਗਾ। ਹੁਣ ਜਿਵੇਂ ਤੁਸੀਂ ਇਹ ਦੇਖੋ ਕਿ ਦਿੱਲੀ ਮੋਰਚੇ ਤੋਂ ਬਾਅਦ ਇੱਕ ਵਰਤਾਂਤ ਇਹ ਬਣਾਇਆ ਗਿਆ ਉਹ ਰਲ ਗਏ ਜੀ, ਵਿਕ ਗਏ ਜੀ, 3000 ਕਰੋੜ ਜੀ, ਮੰਗਾਂ ਛੱਡ ਕੇ ਆ ਗਏ ਜੀ, ਮੋਰਚਾ ਵੇਚਤਾ ਜੀ। ਮੋਦੀ ਸਰਕਾਰ ਦੀ ਸਭ ਤੋਂ ਵੱਡੀ ਹਾਰ ਸੀ। ਮੋਦੀ ਸਰਕਾਰ ਨੇ ਇਸ ਮੁਲਕ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਕਾਨੂੰਨ ਬਣਾਏ, ਉਹਨੇ ਖੁਦ ਰੱਦ ਕੀਤੇ ਹੁਣ, ਇੱਕ ਨਹੀਂ ਤਿੰਨ ਤਿੰਨ ਕਾਨੂੰਨ।
ਮਾਫੀ ਮੰਗ
ਉਹ ਮਾਫੀ ਮੰਗ ਕੇ ਰੱਦ ਕਰਨੇ। ਹੁਣ ਨਾਲੇ ਤਾਂ ਮਾਫੀ ਮੰਗੂਗਾ, ਨਾਲੇ ਮਤਲਬ ਕਾਨੂੰਨ ਰੱਦ ਕਰੂਗਾ, ਆਪਦੀ ਕਿਰਕਰੀ ਕਰਾਊਗਾ ਦੁਨੀਆ ਭਰ 'ਚ, ਨਾਲੇ 3000 ਕਰੋੜ ਰੁਪਈਆ ਦੇਊਗਾ। ਕਿੰਨੀਆਂ ਸੋਹਣੀਆਂ ਗੱਲਾਂ ਨੇ। ਅਸਲ ਦੇ ਵਿੱਚ ਕੀ ਆ ਕਿ ਜਿਹੜਾ ਇਸ ਤਰ੍ਹਾਂ ਦਾ ਵਰਤਾਂਤ ਬਣਾਇਆ ਗਿਆ, ਉਹਦੇ ਚੋਂ ਅਸੀਂ ਇਹ ਮੰਨਦੇ ਹਾਂ ਕਿ ਕਿਸਾਨੀ ਦੀ ਚੇਤਨਾ ਨੂੰ ਅਗਲੇ ਪੜਾਅ ਤੇ ਲਿਜਾਏ ਬਿਨਾਂ ਕਿਸਾਨੀ ਦਾ ਕੋਈ ਅਗਲਾ ਵੱਡਾ ਅੰਦੋਲਨ ਉਸ ਤਰ੍ਹਾਂ ਦਾ ਨਹੀਂ ਬਣ ਸਕਦਾਗਾ। ਕਿਸਾਨੀ ਨੂੰ ਚੇਤਨਾ ਦੇ ਅਗਲੇ ਪੱਧਰ ਤੇ ਲਿਜਾਣ ਦਾ ਮਤਲਬ ਆ ਕਿ ਸਾਡੀ ਕਿਸਾਨੀ ਨੂੰ ਖਤਮ ਕਰਨ ਲਈ ਕਿਸ ਤਰ੍ਹਾਂ ਸਾਮਰਾਜ ਪੱਬਾਂ ਭਾਰ ਆ, ਕਿਸ ਤਰ੍ਹਾਂ ਦੁਨੀਆ ਦੇ ਵੱਡੇ ਕਾਰਪੋਰੇਟ ਘਰਾਣੇ ਜਿਹੜੇ ਹੈਗੇ ਆ। ਜੇ ਸਾਡੀ ਲੜਾਈ ਇੱਥੇ ਇਕੱਲੀ ਸਰਕਾਰ ਦੇ ਨਾਲ ਹੀ ਹੁੰਦੀ ਤੇ ਫਿਰ ਨੌਮ ਚਮਸਕੀ ਨੂੰ ਅਮਰੀਕਾ 'ਚ ਬੈਠੇ ਨੂੰ ਕਹਿਣ ਦੀ ਲੋੜ ਨਹੀਂ ਸੀ ਕਿ ਕਿਸਾਨ ਅੰਦੋਲਨ ਨੇ ਰਸਤਾ ਦਿਖਾਇਆ ਦੁਨੀਆ ਨੂੰ। ਉਹ ਕਿਉਂਕਿ ਉਹਨਾਂ ਨੂੰ ਪਤਾ ਕਿ ਜਿਸ ਤਰ੍ਹਾਂ ਅਮਰੀਕਾ ਦੇ ਵਿੱਚ ਕਿਸਾਨੀ ਨੂੰ ਖਤਮ ਕੀਤਾ ਕਾਰਪੋਰੇਟ, ਜਿਸ ਤਰ੍ਹਾਂ ਹੁਣ ਇਹਨਾਂ ਦਿਨਾਂ 'ਚ ਇੰਗਲੈਂਡ 'ਚ ਕਿਸਾਨ ਅੰਦੋਲਨ ਕਰ ਰਹੇ ਹੈਗੇ, ਇਨਹੈਰੀਟੈਂਸ ਟੈਕਸ ਲੱਗਾ ਉਹਨਾਂ ਤੇ, ਜਿਹੜੇ ਲਗਾਤਾਰ ਕਈ ਪੀੜ੍ਹੀਆਂ ਤੋਂ ਖੇਤੀ ਕਰ ਰਹੇ ਹੈਗੇ ਆ, ਉਹਨਾਂ ਤੇ ਵੱਡੇ ਟੈਕਸ ਲਾਏ ਜਾ ਰਹੇ ਹੈਗੇ ਆ। ਤੋ ਉਹ ਜਿਸ ਤਰ੍ਹਾਂ ਖੁਰਾਕ ਦਾ ਕਾਰੋਬਾਰ ਪੂਰੀ ਦੁਨੀਆ ਦੇ ਵਿੱਚ ਹੈਗਾ, ਕੋਈ ਮੰਦੀ ਦੇ ਦੌਰ 'ਚ ਗੱਡੀ ਖਰੀਦੇ ਨਾ ਖਰੀਦੇ, ਕੋਠੀ ਪਾਵੇ ਨਾ ਪਾਵੇ, ਕਾਰਪੋਰੇਟ ਘਰਾਣਿਆਂ ਦਾ ਹੋਰ ਵੱਡਾ ਸਮਾਨ ਖਰੀਦੇ ਨਾ ਖਰੀਦੇ, ਰੋਟੀ ਜ਼ਰੂਰ ਖਾਏਗਾ। ਇਸ ਕਰਕੇ ਕਾਰਪੋਰੇਟ ਘਰਾਣੇ ਅਨਾਜ ਤੇ ਕਬਜ਼ਾ ਕਰਕੇ ਜਿਹੜੀ ਆ ਉਹ ਆਪਣੇ ਹੋਰ ਮਾਲੋ ਮਾਲ ਜਿਹੜਾ ਉਹ ਹੋਣਾ ਚਾਹੁੰਦੇ ਆ, ਤੇ ਉਸ ਕਾਰਪੋਰੇਟ ਘਰਾਣਿਆਂ ਨੂੰ ਖੇਤੀ ਤੋਂ ਬਾਹਰ ਕੀਤੇ ਤੋਂ ਬਿਨਾਂ, ਜੇ ਆਪਾਂ ਅੱਜ ਕਹਿ ਦਈਏ ਵੀ ਸਾਡੇ ਧਰਨੇ ਦੇ ਨਾਲ ਵੀ ਕਿਸੇ ਛੋਟੇ ਅੰਦੋਲਨ ਦੇ ਨਾਲ ਮੋਦੀ ਕਹੂਗਾ ਵੀ ਮੈਂ ਤਾਂ ਕਿਸਾਨਾਂ ਦੇ ਨਾਲ ਅੰਬਾਨੀ ਅਡਾਨੀ ਇਹ ਸਭ ਦੁੱਕੀ ਤਿੱਕੀ ਇਹਨੂੰ ਮੈਂ ਖਤਮ ਕਰ ਦੂੰਗਾ, ਨਹੀਂ। ਅੰਬਾਨੀ ਅਡਾਨੀ ਤੇ ਕਿੰਨੇ ਦੋਸ਼ ਲੱਗ ਰਹੇ, ਉਹਦੇ ਨਾਲ ਡਟ ਕੇ ਖੜਾ। ਅਸੀਂ ਕੱਲਾ ਇਹ ਨਹੀਂ ਕਿ ਸਾਡੀ ਮੰਗ ਜਾਇਜ਼ ਹੋਣ ਦੇ ਨਾਲ ਕੱਲੀ ਮੰਨੀ ਜਾਣੀ ਆ। ਜਦੋਂ ਤਿੰਨ ਖੇਤੀ ਕਾਨੂੰਨ ਆਏ, ਪਹਿਲੀਆਂ ਦੋ ਮੀਟਿੰਗਾਂ 'ਚ ਕੇਂਦਰ ਸਰਕਾਰ ਨੂੰ ਜਚਾਤਾ ਸੀ ਕਿ ਗੱਲ ਜਾਇਜ਼, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਨੇ ਇਸ ਕਰਕੇ ਥੋੜਾ ਗੱਲ ਮੰਨੀ ਕਿ ਜਾਇਜ਼ ਆ, ਇਸ ਕਰਕੇ ਮੰਨੀ ਕਿ ਇਹ ਲੋਕਾਂ ਦੀ ਤਾਕਤ ਇੰਨੀ ਇਕੱਠੀ ਹੋ ਗਈ ਹੈ ਕਿ ਸਾਨੂੰ ਹੁਣ ਝੁਕਣਾ ਪੈਣਾ।
ਹੂੰ ਹੂੰ
ਇਸ ਕਰਕੇ ਸਾਡੀ ਐਮਐਸਪੀ ਤੇ ਮੰਗ ਬਿਲਕੁਲ ਵਾਜਬ ਆ, ਸਾਡਾ ਕਿਸਾਨੀ ਦੇ ਕਰਜ਼ੇ ਤੇ ਲੀਕ ਵੱਜੇ ਬਿਲਕੁਲ ਵਾਜਬ ਆ, ਪਰ ਸਾਡੀ ਗੱਲ ਵਾਜਬ ਇਸ ਕਰਕੇ ਸਰਕਾਰ ਮੰਨ ਲੂਗੀ ਬਹੁਤ ਲੋਕਾਂ ਦੀ ਹਿਤੈਸ਼ੀ ਆ, ਨਹੀਂ, ਲੋਕਾਂ ਦੀ ਹਿਤੈਸ਼ੀ ਨਹੀਂ। ਹੁਣ ਜੀਰਾ ਫੈਕਟਰੀ ਵਾਲਾ ਸੀਗਾ, ਕੀ ਉਹ ਗੱਲ ਵਾਜਬ ਨਹੀਂ ਸੀਗੀ? ਉੱਥੇ ਅਗਲਿਆਂ ਨੇ ਮਤਲਬ ਕਿ ਜ਼ਮੀਨਾਂ ਦੀਆਂ ਕੁਰਕੀਆਂ ਤੱਕ ਕੀਤੀਆਂ ਨੇ। ਠੀਕ ਆ, ਉੱਥੇ ਮਤਲਬ ਸੀਗਾ ਜੋ ਉੱਥੇ ਧੱਕਾ ਕਰ ਸਕਦੇ ਸੀ ਕਰਿਆ, ਔਰ ਜਿਹੜਾ ਪੋਲੂਸ਼ਨ ਕੰਟਰੋਲ ਬੋਰਡ ਉਹ ਜ਼ਹਿਰੀਲੇ ਪਾਣੀ ਨੂੰ ਸਹੀ ਕਹਿੰਦਾ ਰਿਹਾ ਹੈਗਾ। ਤਾਂ ਉਹ ਕਦੋਂ ਪਿੱਛੇ ਹਟੇ? ਜਦੋਂ ਲੱਗਾ ਕਿ ਲੋਕ ਭਾਰੂ ਪੈ ਗਏ, ਹਨਾ। ਇਸ ਕਰਕੇ ਲੋਕ ਜਿੰਨਾ ਲੋਕਾਂ ਦੀ ਵੱਡੀ ਲਹਿਰ ਇਸ ਮੁਲਕ ਦੇ ਵਿੱਚ, ਠੀਕ ਆ, ਉਹ ਉਸਾਰਨੀ ਪਊਗੀ। ਉਹ ਤਾਂ ਕਿਸੇ ਇੱਕ ਸਾਡੇ ਜੇ ਡੱਲੇਵਾਲ ਸਾਹਿਬ ਮਤਲਬ ਅੱਜ ਬੈਠੇ ਹੈਗੇ ਆ ਵੀ ਮਰਨ ਵਰਤੇ, ਉਹ ਤਾਂ ਉਹਨਾਂ ਦਾ ਪੂਰੇ ਦੇ ਪੂਰੇ ਕਸ਼ਮੀਰ ਨੂੰ ਧੱਕਤਾ, ਉਹ ਤਾਂ ਪੂਰੇ ਦੇ ਪੂਰੇ ਪੰਜਾਬ ਨੂੰ ਧੱਕਣਾ ਚਾਹੁੰਦੇ ਆ। ਉਹ ਇੱਕ ਕਿਸਾਨ ਆਗੂ ਦੀ ਮਤਲਬ ਜਿਹੜੀ ਹੈਗੀ ਆ ਗੱਲ ਦਾ ਉਹਨਾਂ ਤੇ ਅਸਰ ਹੋ ਜੂ ਕਿ ਇੰਨੇ ਸਾਡੇ ਹਾਕਮ ਕੂਲੇ ਆ? ਨਹੀਂ, ਉਹ ਐਡੇ ਕੂਲੇ ਨਹੀਂ ਹੈਗੇਗੇ।
ਮਤਲਬ ਇਹ ਹਾਕਮਾਂ ਦੇ ਕਰੈਕਟਰ ਦਾ ਇਹ ਮਤਲਬ ਅਸੀਂ ਨਰਮ ਵਿਸ਼ਲੇਸ਼ਣ ਕਰ ਰਹੇ ਹਾਂ ਵੀ ਜੇ ਅਸੀਂ ਉਹਨਾਂ ਨੂੰ ਐ ਸਮਝਦੇ ਆ ਤਾਂ।
ਇਸ ਕਰਕੇ ਬਿਲਕੁਲ ਜੇ ਉਹ ਇੰਨੇ ਨਰਮ ਹੁੰਦੇ ਤਾਂ ਡੱਲੇਵਾਲ ਸਾਹਿਬ ਨੂੰ 20 ਦਿਨ ਹੋ ਗਏ ਆ, ਠੀਕ ਆ, ਉਹਨਾਂ ਦਾ ਵਜ਼ਨ ਘਟ ਰਿਹਾ ਹੈਗਾ। ਡੱਲੇਵਾਲ ਸਾਹਿਬ ਫਿਰ ਹੁਣ ਤੱਕ ਕੇਂਦਰ ਸਰਕਾਰ ਨੂੰ ਇਹ ਕਹਿੰਦੀ ਵੀ ਯਾਰ ਅਸੀਂ ਗੱਲ ਕਰੀਏ, ਮਸਲਾ ਹੱਲ ਕਰੀਏ। ਉਹ ਤਾਂ 750 ਮਤਲਬ ਸ਼ਹੀਦੀਆਂ ਤੇ ਜਾ ਕੇ ਮੰਨੇ ਹੈਗੇ ਆ। ਲਖੀਮਪੁਰ ਖੀਰੀ ਦੇ ਵਿੱਚ ਸਾਡੇ 5 ਬੰਦੇ ਜਿਹੜੇ ਸ਼ਹੀਦ ਕਰਤੇ, ਉਹ ਤਾਂ ਅੱਜ ਤੱਕ ਉਹ ਇਨਸਾਫ ਦੇਣ ਨੂੰ ਤਿਆਰ ਨਹੀਂ ਹੈਗੇਗੇ। ਤੋਂ ਉਹ ਕਿੱਦਾਂ ਇੱਕ ਆਗੂ ਦੀ ਜਾਨ ਚਲੇ ਦਾ ਨਾਲ MSP ਤੇ ਗਰੰਟੀ ਕਾਨੂੰਨ ਬਣਾ ਦੇਣਗੇ? ਇਹ ਉਹਦੇ ਵਾਸਤੇ ਜੇ ਅੱਜ ਅਸੀਂ ਕਹੀਏ ਕਿ ਮੰਨ ਲਓ ਬਿਹਾਰ ਪੰਜਾਬ ਤੋਂ 3 ਗੁਣਾ ਵੱਡਾ, ਮਹਾਰਾਸ਼ਟਰ 4 ਗੁਣਾ ਵੱਡਾ, ਤੇ ਜੇ ਖਰੀਦ ਦੀ ਗਰੰਟੀ ਦਾ ਕਾਨੂੰਨ ਸਵਾਮੀਨਾਥਨ ਫਾਰਮੂਲੇ ਮੁਤਾਬਕ ਬਣਾਉਣਾ, ਬਿਹਾਰ 'ਚ ਲੱਖਾਂ ਏਕੜ ਜ਼ਮੀਨ ਚਾਹੀਦੀ ਪਹਿਲਾਂ ਦਾਣਾ ਮੰਡੀਆਂ ਬਣਾਉਣ ਲਈ, ਲੱਖਾਂ ਮੁਲਾਜ਼ਮ ਭਰਤੀ ਕਰਨੇ ਪੈਣਗੇ ਖਰੀਦ ਏਜੰਸੀ ਬਣਾਉਣ ਦੇ ਵਾਸਤੇ, ਵੱਡੇ ਗੋਦਾਮ ਉਸਾਰਨੇ ਪੈਣਗੇ। ਬਿਹਾਰ 'ਚ ਉਸ ਤਰ੍ਹਾਂ ਦੀ ਲਹਿਰ ਨਾ ਹੋਵੇ, ਅਸੀਂ ਪਟਿਆਲੇ ਜ਼ਿਲ੍ਹੇ 'ਚ ਧਰਨਾ ਲਾ ਕੇ ਬਿਹਾਰ 'ਚ ਕਾਨੂੰਨ ਬਣਵਾ ਲਾਂਗੇ। ਮਹਾਰਾਸ਼ਟਰ ਦੇ ਵਿੱਚ ਉਸ ਤੋਂ ਵੱਡਾ ਇਨਫਰਾਸਟ੍ਰਕਚਰ ਉਸਾਰਨ ਦੀ ਲੋੜ ਆ। ਮਹਾਰਾਸ਼ਟਰ 'ਚੋਂ ਕਿਸਾਨ ਲਹਿਰ ਉਦਾਂ ਦੀ ਹੋਵੇ ਨਾ, ਛੋਟੀ ਮੋਟੀ ਹੋਵੇ, ਤੇ ਪੰਜਾਬ ਦੇ ਅਸੀਂ ਪਟਿਆਲੇ ਜ਼ਿਲ੍ਹੇ 'ਚ ਧਰਨਾ ਲਾ ਕੇ ਉੱਥੇ ਮਹਾਰਾਸ਼ਟਰ 'ਚੋਂ ਇਹ ਕਾਨੂੰਨ ਬਣਵਾ ਦਾਂਗੇ। ਸਾਡਾ ਵਖਰੇਵਾਂ ਇਹ ਆ, ਅਸੈਸਮੈਂਟ ਦਾ ਵਖਰੇਵਾਂ। ਅਸੀਂ ਉਂਝ ਇਹ ਨਹੀਂ ਕਹਿੰਦੇ ਕਿ ਵੀ ਉਹਨਾਂ ਨੂੰ ਅੰਦੋਲਨ ਕਰਨ ਦਾ ਅਧਿਕਾਰ ਆ। ਡੱਲੇਵਾਲ ਜਦੋਂ ਵੀ ਕਿਤੇ ਜ਼ਬਰ ਹੋਇਆ, ਸੰਯੁਕਤ ਕਿਸਾਨ ਮੋਰਚੇ ਨੇ ਹੁਣ ਨੂੰ ਵੀ 23 ਨੂੰ ਵੀ ਕਿ ਉਹਨਾਂ ਦੇ ਹਮਾਇਤ ਦੇ ਵਿੱਚ ਕਿ ਸਰਕਾਰ ਮੰਗਾਂ ਮੰਨੇ, ਡੱਲੇਵਾਲ ਸਾਹਿਬ ਦਾ ਜੇ ਕੋਈ ਨੁਕਸਾਨ ਹੁੰਦਾ ਉਹਦੇ ਵਾਸਤੇ ਕੇਂਦਰ ਤੇ ਪੰਜਾਬ ਸਰਕਾਰ ਜਿਹੜੀ ਹੈਗੀ ਆ ਜ਼ਿੰਮੇਵਾਰ ਹੋਊਗੀ। ਸੰਯੁਕਤ ਕਿਸਾਨ ਮੋਰਚਾ ਅੱਜ ਵੀ ਆਪਣੀ ਜਿਹੜੀ ਜ਼ਿੰਮੇਵਾਰੀ ਨਿਭਾ ਰਿਹਾ ਔਰ ਅਸੂਲੀ ਏਕਤਾ ਦੇ ਯਤਨ ਕਰ ਰਿਹਾ, ਔਰ ਜਿੱਡੀ ਵੱਡਾ ਇਹ ਮਸਲਾ ਓਡੀ ਵੱਡੀ ਮੁਲਕ 'ਚ ਲੜਾਈ ਉਸਾਰਨ ਵਾਸਤੇ ਅੱਜ ਵੀ ਸੰਯੁਕਤ ਕਿਸਾਨ ਮੋਰਚਾ ਯਤਨਸ਼ੀਲ।
ਡੱਲੇਵਾਲ ਸਾਹਿਬ ਹੋਰਾਂ ਨੇ ਪਿਛਲੇ ਦਿਨੀ ਇੱਕ ਗੱਲ ਆਖੀ ਹੈ, ਉਹ ਤੁਹਾਡੇ ਬਾਰੇ, ਸੰਯੁਕਤ ਕਿਸਾਨ ਮੋਰਚੇ ਬਾਰੇ ਇਹ ਬੋਲੇ ਨੇ ਕਿ ਤੁਸੀਂ ਕਈ ਜਥੇਬੰਦੀਆਂ ਜਿਹੜੀਆਂ ਨੇ ਉਹ ਜਿਹੜੀ MSP ਦੀ ਕਾਨੂੰਨੀ ਗਰੰਟੀ ਵਾਲੀ ਮੰਗ ਆ ਇਹਨੂੰ ਠੀਕ ਹੀ ਨਹੀਂ ਮੰਨਦੀਆਂ। ਉਹ ਕਹਿੰਦਾ ਉਹ ਚਾਹੁੰਦੇ ਹੀ ਨਹੀਂਗੇ ਕਿ MSP ਦੀ ਕਾਨੂੰਨੀ ਗਰੰਟੀ ਮਿਲਣੀ ਚਾਹੀਦੀ ਹੈ।
ਮੈਂ ਡੱਲੇਵਾਲ ਸਾਹਿਬ ਦਾ ਬਿਆਨ ਨਹੀਂ ਸੁਣਿਆ। ਜੇ ਡੱਲੇਵਾਲ ਸਾਹਿਬ
ਮੇਰੀ ਇੰਟਰਵਿਊ ਦੇ ਵਿੱਚ ਬੋਲਿਆ ਉਹਨਾਂ ਨੇ,
ਇਦਾਂ ਕਹਿ ਰਹੇ ਆ ਤੇ ਉਹਨਾਂ ਨੂੰ ਇਦਾਂ ਦੇ ਝੂਠ ਨਹੀਂ ਬੋਲਣੇ ਚਾਹੀਦੇ।
ਕਲੀਅਰ ਕੱਟ ਉਹਨਾਂ ਨੇ ਬੋਲਿਆ। ਉਹ ਕਹਿੰਦੇ SKM ਦੀਆਂ ਜਥੇਬੰਦੀਆਂ MSP ਕਾਨੂੰਨੀ ਗਰੰਟੀ ਜਿਹੜੀ ਆ ਇਹਨੂੰ ਠੀਕ ਮੰਗ ਨਹੀਂ ਮੰਨਦੀਆਂ, ਔਰ ਕਹਿੰਦਾ ਜਿਹੜੀ ਕਿਸਾਨਾਂ ਦੀ ਕਰਜ਼ਾ ਮੁਕਤੀ ਆ ਇਹਨੂੰ ਵੀ SKM ਦੀਆਂ ਕਾਫੀ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਕਹਿੰਦੀਆਂ ਨੇ ਵੀ ਨਹੀਂ ਹੋਣੀ ਚਾਹੀਦੀ, ਇਹ ਤਰੀਕਾ ਨਹੀਂਗਾ ਕਿਸਾਨੀ ਨੂੰ ਸੰਕਟ ਚੋਂ ਕੱਢਣ ਦਾ।
ਨਹੀਂ, ਡੱਲੇਵਾਲ ਸਾਹਿਬ ਦਾ ਇਸ ਤਰ੍ਹਾਂ ਦਾ ਪਤਾ ਨਹੀਂ ਕਿਉਂ ਇਦਾਂ ਏਡੇ ਵੱਡੇ ਕਿਉਂ ਝੂਠ ਬੋਲ ਰਹੇ ਹੈਗੇ ਆ, ਕੀ ਮਜਬੂਰੀ ਆ ਉਹਨਾਂ ਦੀ? ਕਿਹੜੀ ਕਿਸਾਨ ਜਥੇਬੰਦੀ ਚਾਹੂਗੀ ਵੀ ਕਿਸਾਨ ਦਾ ਕਰਜ਼ਾ ਨਾ ਮਾਫ ਹੋਵੇ? ਉਹ ਕਿਸਾਨਾਂ ਦਾ ਇਹ ਕਹੂਗੀ ਵੀ ਕਰਜ਼ਾ ਨਾ ਮਾਫ ਹੋਵੇ ਤਾਂ ਕਿਸਾਨਾਂ ਦੀ ਜਥੇਬੰਦੀ ਰਹਿ ਜਾਊਗੀ?
ਕਿਸਾਨ ਜੁੱਤੀਆਂ ਨਾ ਮਾਰਨਗੇ ਉਹਨੂੰ?
ਮੈਂ ਉਹਨਾਂ ਤੋਂ ਪੁੱਛਿਆ ਸੀ ਨਾਂ ਦੱਸੋ, ਤਾਂ ਉਹ ਕਹਿੰਦੇ ਵੀ ਜਦੋਂ ਕੈਪਟਨ ਅਮਰਿੰਦਰ ਨਾਲ ਮੀਟਿੰਗ ਹੋਈ ਸੀ ਤਾਂ ਮੈਨੂੰ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਉਸ ਮੀਟਿੰਗ ਦੇ ਮਿੰਟਸ ਕਢਾ ਲਓ ਤੇ ਤੁਹਾਨੂੰ ਪਤਾ ਲੱਗ ਜੂ।
ਜਿਹੜੀ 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 ਹਾਂ
ਕਹਿੰਦੇ ਕੈਪਟਨ ਤਾਂ ਕਰਜ਼ਾ ਮਾਫ ਕਰਨਾ ਚਾਹੁੰਦਾ ਸੀ, ਕੈਪਟਨ ਦੀ ਗਲਤੀ ਅੱਜ ਅਸੀਂ ਨਜਾਇਜ਼ ਕੱਢ ਦਈਏ ਵੀ ਉਹਨੇ ਕਰਜ਼ਾ ਨਹੀਂ ਮਾਫ ਕੀਤਾ। ਡੱਲੇਵਾਲ ਸਾਹਿਬ ਕਹਿੰਦੇ ਗਲਤੀ ਕੈਪਟਨ ਦੀ ਨਹੀਂ, ਗਲਤੀ ਸਾਡੀਆਂ ਕਿਸਾਨ ਜਥੇਬੰਦੀਆਂ ਦੀ, ਜਿਨ੍ਹਾਂ ਨੇ ਕੈਪਟਨ ਦੇ ਕੋਲੇ ਸਾਡੀ ਸਾਂਝੀ ਮੀਟਿੰਗ 'ਚ ਕਹਿਤਾ ਸੀ ਵੀ ਕਿਸਾਨਾਂ ਨੂੰ ਕਰਜ਼ਾ ਮੁਕਤੀ ਦੀ ਕੋਈ ਲੋੜ ਨਹੀਂ।
<laughs> ਡੱਲੇਵਾਲ ਸਾਹਿਬ ਪਤਾ ਨਹੀਂ ਕਿੱਦਾਂ ਦੀਆਂ ਗੱਲਾਂ ਕਿਉਂ ਕਰ ਰਿਹਾ। ਜਿੰਨਾ ਸਮਾਂ ਕੈਪਟਨ ਰਿਹਾ, ਅਸੀਂ ਲਗਾਤਾਰ ਵੀ ਤੁਸੀਂ ਵੀ ਇਹਨੇ ਗੁਰਬਾਣੀ ਦੀ ਸਹੁੰ ਕਿਹਾ ਖਾ ਕੇ ਕਿਹਾ ਕਰਜ਼ੇ ਤੇ ਲੀਕ ਵੱਜੂਗੀ, ਸਾਰੀਆਂ ਕਿਸਾਨ ਜਥੇਬੰਦੀਆਂ ਲੜਦੀਆਂ ਰਹੀਆਂ, ਅਸੀਂ ਲਗਾਤਾਰ ਲੜਦੇ ਰਹੇ।
ਹੂੰ
ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਸ਼ਿੰਦਰ ਸਿੰਘ ਉਸ ਅੰਦੋਲਨ ਦੌਰਾਨ ਉਹਨਾਂ ਦੀ ਸ਼ਹੀਦੀ ਹੋਈ ਹੈਗੀ ਆ ਮੋਗੇ,
ਹੂੰ ਹੂੰ ਹੂੰ
ਠੀਕ ਆ, ਵੀ ਕਿਸਾਨਾਂ ਦੇ ਕਰਜ਼ੇ ਤੇ ਜਿਹੜੀ ਹੈਗੀ ਆ ਉਹ ਲੀਕ ਵੱਜੀ। ਅਸੀਂ ਤਾਂ ਪੰਜਾਬ 'ਚ ਮੁਹਿੰਮ ਚਲਾਈ ਕਿ ਤੁਸੀਂ ਜਿਹੜਾ ਉਹਨੇ ਪਹਿਲਾਂ ਕਿਹਾ ਸੀ ਵੀ 2.5 ਲੱਖ ਤੱਕ ਜਿਹੜਾ ਹੈਗਾ ਕਰਜ਼ਾ ਮਾਫ ਹੋਊਗਾ, ਅਸੀਂ ਮੁਹਿੰਮ ਚਲਾਈ ਵੀ ਜਿਹੜੇ ਉਸ ਸਰਕਾਰ ਦੀਆਂ ਸ਼ਰਤਾਂ ਮੁਤਾਬਕ ਉਸ ਘੇਰੇ 'ਚ ਆਉਂਦੇ ਸੀ ਕਿਸਾਨ, ਅਸੀਂ ਉਹਨਾਂ ਦੇ ਫਾਰਮ ਭਰੇ, ਉਹਨਾਂ ਦੀਆਂ ਫਰਦਾਂ ਨਾਲ ਲਾਈਆਂ ਤੇ ਐ ਐਡੇ ਵੱਡੇ ਵੱਡੇ ਥੱਬੇ ਪਿੰਡਾਂ 'ਚੋਂ ਭਰ ਭਰ ਕੇ ਡੀਸੀ ਦਫ਼ਤਰਾਂ 'ਚ ਪੰਜਾਬ 'ਚ ਫਰੀਦਕੋਟ ਆਪਣੇ ਡੀਸੀ ਦਫ਼ਤਰਾਂ 'ਚ ਪੰਜਾਬ 'ਚ ਜਮ੍ਹਾਂ ਕਰਾ ਕੇ ਆਏ ਵੀ ਆਹ ਕੈਪਟਨ ਦੀ ਕਰਜ਼ਾ ਮਾਫੀ ਦੀ ਸਕੀਮ ਦੇ ਵਿੱਚ ਆਹ ਵੀ ਆਉਂਦੇ, ਇਹਨਾਂ ਦਾ ਕਿਉਂ ਨਹੀਂ ਕਰ ਰਹੇਗੇ?
ਹੂੰ
ਅਸੀਂ ਤਾਂ ਜਿੰਨਾ ਸਮਾਂ ਕੈਪਟਨ ਰਿਹਾ ਉਹਦੇ ਖਿਲਾਫ ਲੜਦੇ ਰਹੇ। ਕੋਈ ਇੱਕ ਕਿਸਾਨ ਜਥੇਬੰਦੀ ਦਾ ਨਾਂ ਲੈਣ, ਡੱਲੇਵਾਲ ਸਾਹਿਬ ਕਹਿੰਦੇ ਕਿ ਕੈਪਟਨ ਅਮਰਿੰਦਰ ਕਰਜ਼ਾ ਮਾਫ ਕਰਨਾ ਚਾਹੁੰਦਾ ਸੀਗਾ। ਮਤਲਬ ਕਿਸਾਨ ਜਥੇਬੰਦੀਆਂ ਨੂੰ ਭੰਡ ਰਹੇ ਆ ਔਰ ਅਮਰਿੰਦਰ ਸਿੰਘ ਦੇ ਜੇ ਗੁਣਗਾਨ ਕਰ ਰਹੇ ਵੀ ਉਹ ਕਰਜ਼ਾ ਮਾਫ ਕਰਨਾ ਚਾਹੁੰਦੇ ਸੀ, ਤੇ ਕਿਸਾਨ ਜਥੇਬੰਦੀਆਂ ਕਰਜ਼ਾ ਨਹੀਂ ਮਾਫ ਹੋਣ ਦਿੱਤਾ ਉਹਨਾਂ ਨੇ ਪੰਜਾਬ ਦੇ ਕਿਸਾਨਾਂ ਦਾ। ਮੈਨੂੰ ਇਹ ਲੱਗਦਾ ਕਿ ਇਸ ਪੱਧਰ ਤੱਕ ਦੀ ਜਿਹੜੀ ਹੈਗੀ ਆ ਡੱਲੇਵਾਲ ਸਾਹਿਬ ਨੂੰ ਠੀਕ ਆ ਕਿ ਉਹ ਗਲਤ ਬਿਆਨਬਾਜ਼ੀ ਕਿਸੇ ਤੋਂ ਹੋ ਜਾਂਦੀ ਆ, ਪਰ ਇੰਨਾ ਕੁਫਰ ਜਿਹੜਾ ਉਹ ਨਹੀਂ ਤੋਲਣਾ ਚਾਹੀਦਾਗਾ। ਉਹ ਦੱਸਣ ਵੀ ਕਿਹੜੀਆਂ ਕਿਸਾਨ ਜਥੇਬੰਦੀਆਂ, ਤੁਹਾਨੂੰ ਕਹਿੰਦੇ ਮਿੰਟਸ ਕਢਾ ਲੈਣ, ਤੁਸੀਂ ਮਿੰਟਸ ਕਢਾਓ, ਉਹਨਾਂ ਨੂੰ ਤਾਂ ਪਤਾ ਹੋਊਗਾ, ਉਹ ਜਥੇਬੰਦੀਆਂ ਦਾ ਨਾਮ ਲੈਣ।
ਮੈਂ ਪੁੱਛਿਆ ਸੀ ਵੀ ਤੁਸੀਂ ਨਾਂ ਦੱਸੋ,
ਹੁਣ ਜਿਹੜਾ ਇਸ ਤਰ੍ਹਾਂ ਦਾ
ਮੈਂ ਉਹਨਾਂ ਨੂੰ ਕਿਹਾ ਸੀ ਕਿ ਕੋਈ ਕਿਸਾਨ ਜਥੇਬੰਦੀ ਇੰਜ ਕਹਿ ਕੇ ਕਿਸਾਨਾਂ ਦੀ ਜਥੇਬੰਦੀ ਰਹਿ ਕਿਵੇਂ ਜਾਊਗੀ? ਉਹ ਕਹਿੰਦੇ ਪਰ ਉਹ ਕਹਿੰਦਾ ਕਿਆ ਇੰਜ ਇਹਨਾਂ ਨੇ ਐਮਐਸਪੀ ਗਰੰਟੀ ਕਾਨੂੰਨ ਤੇ ਕਰਜ਼ਾ ਮੁਕਤੀ ਕਹਿੰਦਾ ਦੋਨਾਂ ਤੋਂ ਇਹ ਕਹਿੰਦੇ ਆ ਲੋੜ ਨਹੀਂ ਹੈਗੀ।
14 ਮਾਰਚ ਨੂੰ ਜਦੋਂ ਮਤਲਬ ਇਹਨਾਂ ਨੂੰ ਦਿੱਲੀ ਪਹੁੰਚਣ ਨਹੀਂ ਦਿੱਤਾ ਇਹਨਾਂ ਨੂੰ, ਸੰਯੁਕਤ ਕਿਸਾਨ ਮੋਰਚਾ ਦਿੱਲੀ ਦੇ ਰਾਮਲੀਲਾ ਮਤਲਬ ਮੈਦਾਨ ਜੰਤਰ ਮੰਤਰ ਦੇ ਵਿੱਚ ਮਹਾਂ ਪੰਚਾਇਤ ਕਰਕੇ ਆਇਆ, ਕਰਜ਼ਾ ਮਾਫੀ, ਐਮਐਸਪੀ, ਉਹਨਾਂ ਮੰਗਾਂ ਤੇ ਅਸੀਂ ਅੱਜ ਵੀ ਲੜ ਰਹੇ ਹਾਂ। ਕਿਹੜੀ ਜਥੇਬੰਦੀ, ਕੋਈ ਇੱਕ ਜਥੇਬੰਦੀ ਦਾ ਨਾਮ ਤਾਂ ਲੈਣ ਜਿਹੜੀ ਇਸ ਗੱਲ ਤੇ ਸਹਿਮਤ ਆ। ਨਾਲੇ ਕਿੱਦਾਂ ਕੋਈ ਕਿਸਾਨ ਜਥੇਬੰਦੀ ਕਿੱਦਾਂ ਇਹ ਕਹਿ ਦੂਗੀ ਵੀ ਕਿਸਾਨਾਂ ਦਾ ਕਰਜ਼ਾ ਮਾਫ ਨਾ ਹੋਵੇ, ਕਿੱਦਾਂ ਕਹਿ ਦੂਗੀ ਕਿਸਾਨਾਂ ਦੀ ਫਸਲ ਨਾ ਵਿਕੇ, ਤੇ ਉਹ ਕਿਸਾਨ ਜਥੇਬੰਦੀ ਬਣੀ ਕਾਹਦੇ ਵਾਸਤੇ ਹੋਈ ਹੈ? ਮਤਲਬ ਇਹ ਨਹੀਂ, ਇਹ ਤਾਂ ਬੜੀ ਸਧਾਰਨ ਬੁੱਧੀ ਵੱਲ ਨੂੰ ਗੱਲ ਸਮਝ ਆਉਂਦੀ ਹੈ।
ਖਨੌਰੀ ਬਾਰਡਰ ਦੇ ਉੱਪਰ ਇੱਕ ਰਜਿੰਦਰ ਜੀ, ਖਨੌਰੀ ਬਾਰਡਰ ਦੇ ਉੱਪਰ ਇਸ ਤਰ੍ਹਾਂ ਦੀ ਇੱਕ ਇਸ ਤਰ੍ਹਾਂ ਦੀ ਇੱਕ ਮਤਲਬ ਆਵਾਜ਼ ਬਣੀ ਹੈ ਵੀ ਜਿਹੜੇ SKM ਦੀਆਂ ਜਥੇਬੰਦੀਆਂ ਨੇ, ਜਿਵੇਂ ਉਹ ਗਦਾਰ ਨੇ, ਤੁਹਾਡੀਆਂ ਜਥੇਬੰਦੀਆਂ ਬਾਰੇ ਖਨੌਰੀ ਬਾਰਡਰ ਤੇ ਖਾਸ ਕਰਕੇ ਵੀ ਉਹ ਜਿਵੇਂ ਸੰਘਰਸ਼ ਚੋਂ ਭੱਜਣਾ ਚਾਹੁੰਦੇ ਨੇ, ਉਹ ਜਿਵੇਂ ਕਿਸਾਨਾਂ ਦੇ ਗਦਾਰ ਨੇ, ਜਿਵੇਂ ਤੁਹਾਡੀਆਂ ਜਥੇਬੰਦੀਆਂ ਜਿਹੜੀਆਂ ਉਹ ਵਿਕੀਆਂ ਹੋਈਆਂ ਨੇ, ਐਦਾਂ ਦਾ ਜਿਹੜਾ ਵਿਚਾਰ ਹੈ ਖਨੌਰੀ ਬਾਰਡਰ ਤੇ ਮੈਨੂੰ ਨੋਟ ਕਰਨ ਨੂੰ ਮਿਲਿਆ।
ਦੇਖੋ, ਕਦੇ ਵੀ ਆਪਣੀ ਜਥੇਬੰਦੀ ਦੇ ਕਾਰਕੁਨਾਂ 'ਚ ਦੂਜੀਆਂ ਜਥੇਬੰਦੀਆਂ ਪ੍ਰਤੀ ਜੇ ਤੁਸੀਂ ਨਫ਼ਰਤ ਭਰੋਗੇ ਤਾਂ ਭਵਿੱਖ 'ਚ ਇਕੱਠੇ ਹੋਣ ਦੀਆਂ ਸੰਭਾਵਨਾਵਾਂ ਬਹੁਤ ਘੱਟ ਰਹਿੰਦੀਆਂ ਨੇ। ਉਹ ਜਿਵੇਂ ਕਹਿੰਦੇ ਨੇ ਵੀ ਦੁਸ਼ਮਣੀ ਕਰੋ ਤਾਂ ਜੰਮ ਕੇ ਕਰੋ, ਮਗਰ ਇਤਨੀ ਗੁੰਜਾਇਸ਼ ਰਹੇ ਕਿ ਕੱਲ ਫਿਰ ਇਕੱਠੇ ਹੋ ਤਾਂ ਸ਼ਰਮਿੰਦਾ ਨਾ ਹੋਣਾ ਪੜੇ, ਹਨਾ। ਇਸ ਤਰ੍ਹਾਂ ਦੀਆਂ ਗੱਲਾਂ ਮੂੰਹ ਚੋਂ ਕੱਢਣੀਆਂ, ਦੂਜਿਆਂ ਨੂੰ ਗੱਦਾਰ ਕਹਿਣਾ ਜਾਂ ਹੋਰ ਕਹਿਣਾ, ਤੇ ਮਤਲਬ
ਇਹ ਤਾਂ ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਜਿਹੜੇ ਇੱਕ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ, ਉਹਨਾਂ ਨੇ ਇੱਕ ਸਪਸ਼ਟ ਬੋਲਤਾ ਵੀ ਜਿਹੜੇ ਕਿਸਾਨ ਆਗੂ SKM ਵਾਲੇ ਪਤਾ ਲੈਣ ਆ ਰਹੇ ਆ ਡੱਲੇਵਾਲ ਸਾਹਿਬ ਦਾ, ਵੀ ਉਹ ਇਹ ਵੇਖਣ ਆ ਰਹੇ ਆ ਵੀ ਇਹ ਕਿੱਦਣ ਮਰਦਾ। ਇੰਨਾ ਵੱਡਾ ਬਿਆਨ ਉਹਨਾਂ ਨੇ ਦਿੱਤਾ।
ਨਹੀਂ, ਚਲੋ ਅਸੀਂ ਤਾਂ ਨਹੀਂ ਇਦਾਂ ਦੇ ਸ਼ਬਦ ਮੂੰਹ ਚੋਂ ਕੱਢਾਂਗੇ। ਉਹਨਾਂ ਦੇ ਜਨਰਲ ਸੈਕਟਰੀ ਆ, ਉਹਨਾਂ ਨੂੰ ਆਪਣੇ ਸੂਬਾ ਪ੍ਰਧਾਨ ਦੀ ਮੌਤ ਬਾਰੇ ਖਬਰ ਆਪਣੇ ਮੂੰਹ ਇਦਾਂ ਦੀਆਂ, ਆਪਣੇ ਤਾਂ ਕਹਿੰਦੇ ਯਾਰ ਇਦਾਂ ਦੀ ਗੱਲ ਮੂੰਹ ਚੋਂ ਕਾਹਤੋਂ ਬੋਲਦੇ ਆ, ਕੋਈ ਸਿਆਣਾ ਬੰਦਾ ਇਹ ਤਾਂ ਗੱਲ ਕਹਿੰਦਾ ਵੀ ਨਹੀਂਗਾ, ਹਨਾ। ਉਹ ਕਹਿੰਦੇ ਵੀ ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਨੇ ਵੀ ਤੁਰ ਜਾਣਾ। ਤੇ ਉਹ ਤਾਂ ਸਾਡੇ ਕਿਸਾਨ ਆਗੂ ਨੇ, ਬਜ਼ੁਰਗ ਕਿਸਾਨ ਆਗੂ ਨੇ, ਅਸੀਂ ਤਾਂ ਚਾਹੁੰਦੇ ਉਹਨਾਂ ਦੀ ਮਤਲਬ ਉਮਰ ਲੰਬੀ ਹੋਵੇ, ਤੰਦਰੁਸਤ ਰਹਿਣ, ਠੀਕ ਆ। ਤੇ ਜੇ ਕੋਈ ਉੱਥੇ ਪਤਾ ਕਰਨ ਲੈਣ ਜਾ ਰਿਹਾ ਹੈਗਾ, ਉਹ ਤਾਂ ਉਹ ਇਹ ਕਹਿਣਾ ਉਹਨਾਂ ਦੇ ਬਾਰੇ ਵੀ ਇਹ ਪਤਾ ਕਰਨ ਆਏ ਵੀ ਇਹ ਕਦੋਂ ਮਰਦਾ ਹੈਗਾ, ਠੀਕ ਆ। ਤੇ ਉਹ ਜਿਹੜੀ ਕੀ ਦੂਸਰੇ ਕਿਸਾਨ ਆਗੂਆਂ ਦੇ ਜ਼ਿੰਦਗੀ ਮੌਤ ਦੂਸਰੇ ਕਿਸਾਨ ਆਗੂਆਂ ਦੇ ਹੱਥ ਉਹਨਾਂ ਦੀ, ਠੀਕ ਹੈ। ਇਸ ਤਰ੍ਹਾਂ ਦੀਆਂ ਗੱਲਾਂ ਇੱਕ ਪਾਸੇ ਉਹ ਖੁਦ ਇਹ ਖੁਦ ਮਤਲਬ ਉਹ ਤਾਂ ਆਪਣੇ ਆਪ ਨੂੰ ਧਾਰਮਿਕ ਕਹਿੰਦੇ ਨੇ, ਠੀਕ ਆ। ਉਹ ਤਾਂ ਕਹਿੰਦੇ ਕਿ ਜ਼ਿੰਦਗੀ ਮੌਤ ਜਿਹੜੀ ਆ ਪ੍ਰਮਾਤਮਾ ਦੇ ਹੱਥ ਆ, ਠੀਕ ਆ। ਤੇ ਉਹਦੇ ਵਾਸਤੇ ਦੋਸ਼ ਦੂਸਰੀਆਂ ਕਿਸਾਨ ਜਥੇਬੰਦੀਆਂ ਨੂੰ ਕਿਉਂ ਦੇ ਰਹੇ ਹੈਗੇ ਆ? ਦੂਸਰੀਆਂ ਜਥੇਬੰਦੀਆਂ ਬਾਰੇ ਜੇ ਪਤਾ ਲੈਣ ਜਾਂਦਾ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਿਉਂ ਕਰ ਰਿਹਾ? ਮੈਨੂੰ ਲੱਗਦਾ ਹੈ ਕਾਕਾ ਸਿੰਘ ਕੋਟੜਾ ਹੋਰਾਂ ਨੂੰ ਇਸ ਤਰ੍ਹਾਂ ਦੀ ਬਿਆਨਬਾਜ਼ੀ ਨਹੀਂ ਕਰਨੀ ਚਾਹੀਦੀ। ਸਾਨੂੰ ਭਵਿੱਖ ਦੇ ਵਿੱਚ ਇਕੱਠੇ ਹੋਣ ਦੀ ਜ਼ਰੂਰਤ ਹੈਗੀ ਆ। ਭਵਿੱਖ 'ਚ ਅਸੀਂ ਤਾਂ ਹੀ ਇਕੱਠੇ ਹੋਵਾਂਗੇ ਜੇ ਅਸੀਂ ਥੋੜੇ ਸਬੰਧ ਜਿਹੜੇ ਹੈਗੇ ਆ ਉਹ ਠੀਕ ਰੱਖਾਂਗੇ। ਅਸੀਂ ਪਹਿਲਾਂ ਵੀ ਏਕਤਾ ਲਈ ਯਤਨਸ਼ੀਲ ਸੀ। ਚਲੋ ਜੋ ਫਿਰ ਵੀ ਸਾਡੇ ਬਾਰੇ ਇਸ ਤਰ੍ਹਾਂ ਦਾ ਬੋਲਦੇ ਆ, ਅਸੀਂ ਫਿਰ ਵੀ ਡੱਲੇਵਾਲ ਸਾਹਿਬ ਦੀ ਚੰਗੀ ਸਿਹਤ ਦੀ, ਲੰਮੀ ਉਮਰ ਦੀ ਜਿਹੜੀ ਹੈਗੀ ਆ ਕਾਮਨਾ ਕਰਦੇ ਆ। ਔਰ SKM ਵੱਲੋਂ 23 ਤਰੀਕ ਨੂੰ ਅਸੀਂ ਜਿਹੜਾ ਹੈਗਾ ਉਹ ਵੀ ਕੇਂਦਰ ਸਰਕਾਰ ਮੰਗਾਂ ਮੰਨੇ, ਉਹਨਾਂ ਦਾ ਮਸਲਾ ਹੱਲ ਕਰੇ, ਉਹਨਾਂ ਦੀ ਜਿਹੜਾ ਹੈਗਾ ਸਿਹਤ ਦਾ ਜਿਹੜਾ ਹੈਗਾ ਉਹ ਖਿਆਲ ਰੱਖੇ। ਇਸ ਗੱਲ ਨੂੰ ਲੈ ਕੇ ਪੂਰੇ ਮੁਲਕ ਦੇ ਵਿੱਚ ਜਿਹੜੇ ਪ੍ਰਦਰਸ਼ਨ ਹੈਗੇ ਅਸੀਂ ਕਰ ਰਹੇ ਹੈਗੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ ਰਜਿੰਦਰ ਸਿੰਘ ਦੀਪ ਸਿੰਘ ਵਾਲਾ, ਸੀਨੀਅਰ ਆਗੂ SKM, ਉਹਨਾਂ ਨੇ ਆਪਣੀ ਜੋ ਪੋਜੀਸ਼ਨ ਹੈ, ਜੋ ਉਹਨਾਂ ਦੇ ਵਿਚਾਰ ਨੇ, ਜੋ ਉਹਨਾਂ ਦੀ ਜਥੇਬੰਦੀ ਸੋਚਦੀ ਹੈ, ਉਹ ਤੁਹਾਡੀ ਕਚਹਿਰੀ 'ਚ ਸਬਮਿਟ ਕੀਤਾ ਹੈ। ਹੁਣ ਆਪਾਂ ਆਉਣ ਵਾਲੇ ਦਿਨਾਂ 'ਚ ਵੇਖਾਂਗੇ ਕਿ ਕੌਣ ਏਕਤਾ ਦੇ ਲਈ, ਜੁੜਨ ਦੇ ਲਈ ਕਿੰਨਾ ਸੁਹਿਰਦ ਹੈ, ਇਹ ਅਮਲ ਤੋਂ ਪਤਾ ਲੱਗੇਗਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਰਜਿੰਦਰ ਸਿੰਘ ਜੀ, ਬਹੁਤ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਜੀ।